ਚੱਲ ਇਦਾਂ ਕਰਦੀ ਆ, ਭਾਬੀ ਦਾ ਜਿਹੜਾ ਸਮਾਨ ਲਿਆਂਦਾ ਨਾ ਫੜਾ ਹੀ ਜਾਂਦੀ ਆ, ਫਿਰ ਘਰੋਂ ਮੁੜ ਕੇ ਆਇਆ ਹੀ ਨਹੀਂ ਜਾਂਦਾ।
ਕਿਹੜਾ ਵਾ ਜਾ ਕੇ ਇਹਨਾਂ ਨੂੰ ਗੱਲਾਂ ਸਾਰੀਆਂ ਦੱਸਦਾ ਕਿ ਮੈਂ ਰਿਸ਼ਤੇ ਤੋਂ ਖੁਸ਼ ਨਹੀਂ।
ਕਿਉਂ, ਲੜ ਕੇ ਕਿਹੜੀ ਗੱਲੋਂ ਗਈ ਉਹ?
ਆਂਦੀ ਆ ਵੀ ਤੁਸੀਂ ਨਾ ਕਿਸੇ ਨਾਲ ਗੱਲਾਂ ਕਰਦੇ ਜੇ ਕਿ ਨਵ ਦਾ ਰਿਸ਼ਤਾ ਤੜਾਉਣਾ, ਮੈਂ ਖੁਸ਼ ਨਹੀਂ ਹੈਗੀ।
ਚੁੱਪ ਹੀ ਹੋਣਾ ਸੀ, ਥੋੜੀ ਕਰਾਈ ਮੇਰੇ ਕੋ। ਜੇ ਤੁਹਾਨੂੰ ਵੀ ਕੁਛ ਬੋਲ ਦਿੰਦੇ ਤੇ ਤੁਹਾਡੇ ਕੋ ਵੀ ਕਰਾ ਲੈਣੀ ਸੀ।
ਸਮਣ, ਤੈਨੂੰ ਪਤਾ ਹੈਗਾ ਮੇਰੀ ਆਦਤ ਆ, ਮੈਂ ਏਡੀ ਛੇਤੀ ਨਹੀਂ ਕੁਝ ਬੋਲਦੀ ਹੁੰਦੀ। ਜੇ ਬਹੁਤਾ ਜ਼ਿਆਦਾ ਕਰਨ ਨਾ, ਮੈਂ ਫੇਰ ਹੀ ਕੁਝ ਬੋਲਣਾ ਸੀ। ਤੇ
ਆ ਗਿਆ ਲਵ?
ਹਾਂਜੀ ਹਾਂਜੀ।
ਆ ਜਾ ਫਿਰ। ਹੋਰ?
ਹੋਰ ਚਾਚਾ ਜੀ?
ਬਸ ਵਧੀਆ।
ਤੇ ਫੋਨ ਦੇ ਉਹ ਕੰਮ ਹੀ ਕੋਈ?
ਆਹੋ, ਕਿੱਥੇ ਗਿਆ ਤੂੰ? ਦਿਖਿਆ ਹੀ ਨਹੀਂ ਕਿਤੇ।
ਉਹ ਕਿਤੇ ਵੀ ਨਹੀਂ, ਅੱਜ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਹਾੜਾ ਹੈ ਨਾ, ਤੇ ਮੈਂ ਚਲੋ ਹਾਜ਼ਰੀ ਦੇਈਏ ਮਹਾਰਾਜ ਦੇ ਘਰ।
ਅੱਛਾ। ਤੇ ਮੈਨੂੰ ਦੱਸ ਦਿੰਦਾ, ਮੈਂ ਵੀ ਲਾ ਆਉਂਦਾ।
ਤੁਸੀਂ ਗਏ ਨਹੀਂ ਹੋ?
ਮੈਨੂੰ ਦੱਸਿਆ ਹੀ ਨਹੀਂ ਤੂੰ।
ਤੇ ਮੈਂ ਦੱਸਾਂ ਕੋਈ ਭੁਲੇਖੇ ਚ ਰਹਿ ਗਿਆ, ਮੈਂ ਤੁਸੀਂ ਟਾਈਮ ਨਾਲ ਉੱਠਦੇ ਜੇ ਪਾਏ ਹੋਣੇ ਹਾਜ਼ਰੀ।
ਨਹੀਂ ਨਹੀਂ, ਮੇਰੇ ਕੋਲ ਨਹੀਂ ਅੱਜ ਆ ਗਿਆ ਫਿਰ।
ਚਲੋ ਮਾਲਕ ਇਹ ਆ ਵੀ ਸੁੱਖ ਸਕੂਨਾਂ ਦਾ ਸਾਰਿਆਂ ਤੇ ਲਿਆਵੇ, ਪਰਮਾਤਮਾ ਸਭ ਤੇ ਬਖਸ਼ਿਸ਼ ਕਰੇ।
ਬਿਲਕੁਲ ਬਿਲਕੁਲ। ਮੈਂ ਤੈਨੂੰ ਤਾਂ ਕੀਤਾ ਸੀ ਫੋਨ, ਨਵ ਦੇ ਨਾਨਕਿਆਂ ਤੋਂ ਫੋਨ ਆਇਆ ਸੀ ਤੇ ਉਹ ਕਹਿਣ ਡੇ ਸੀ ਪਿੰਦਰ ਹੋਣੀ ਵਿਆਹ ਲਈ।
ਹਾਂਜੀ। ਹੂੰ। ਉਹ ਇਹ ਤੇ ਵਧੀਆ ਗੱਲ ਆ, ਚਲੋ ਵਿਆਹ ਲਈ ਕਹਿਣ ਦੇ ਜੇ ਕਰ ਲੈਨੇ, ਕੋਈ ਨਹੀਂ ਸਲਾਹ ਮਸ਼ਵਰਾ ਉਹਨਾਂ ਨਾਲ ਰਲ ਮਿਲ ਕੇ। ਐਤਕੀ ਕਰ ਲਈਏ ਕਿ ਜਾਂ ਫਿਰ ਇਰਾਦਾ ਵੀ ਅਗਲੇ ਸਾਲ ਦਾ ਰੱਖੀਏ?
ਮੇਰਾ ਤੇ ਆਪ ਇਰਾਦਾ ਅਗਲੇ ਸਾਲ ਦਾ ਸੀ, ਪਰ ਉਹਦਾ ਨਾ ਪ੍ਰਾਹੁਣੇ ਕੋਈ ਆਇਆ ਸੀ ਬਾਹਰੋਂ
ਅੱਛਾ ਅੱਛਾ ਅੱਛਾ।
ਤੇ ਉਹਨਾਂ ਨੇ ਜਾਣਾ ਆ। ਉਹ ਕਹਿੰਦੇ ਕਿ ਭਾਈ ਹੁਣ ਹੀ ਕਰ ਦੋ ਐਰਕਾ ਹੀ।
ਤੇ ਕੋਈ ਨਹੀਂ ਚਾਚਾ ਜੀ, ਇਹ ਚ ਕਿਹੜੀ ਮਾੜੀ ਗੱਲ ਆ, ਚੰਗਾ ਸਗੋਂ ਜਿਹੜਾ ਕੰਮ ਹੋ ਜੇ ਵਧੀਆ ਵਾ।
ਉਹ ਤੇ ਚੱਲ ਮੈਂ ਵੀ ਲਾਈ ਆ, ਪਰ ਪਤਾ ਲੱਗੇ ਨਾ ਕਿਹੋ ਜਿਹਾ ਕਰਨਾ ਫਿਰ।
ਇਦਾਂ ਵਾ ਵੀ ਆਪਾਂ ਤੁਸੀਂ ਪਤਾ ਕਰ ਲਿਓ, ਚੁੰਨੀ ਚੜਾਵਾ ਤਾਂ ਨਹੀਂ ਕਰਨਾ, ਕਰਾਂਗੇ ਤੇ ਵਿਆਹ ਹੀ, ਕਿਉਂਕਿ ਵੇਖੋ ਸਾਡੀ ਧੀ ਸਾਡੀ ਇੱਜ਼ਤ ਲੈ ਕੇ ਅਗਲੇ ਘਰ ਜਾਣਾ ਵਾ, ਆਪਣੇ ਸੰਸਕਾਰਾਂ ਨਾਲ ਚੱਲੀ ਆ ਤੇ ਵਧੀਆ ਪੜ੍ਹਾਈ ਲਿਖਾਈ ਸਾਰਾ ਕੁਝ ਉਹ ਕੀਤਾ ਵਾ, ਤੇ ਫਿਰ ਇਹ ਆ ਵੀ ਅੱਗੇ ਵੀ ਉਦਾਂ ਦਾ ਹੀ ਕੰਮ ਸੋਭਦਾ ਵਾ।
ਅੱਛਾ। ਬਿਲਕੁਲ ਬਿਲਕੁਲ।
ਮੰਨ ਲਓ ਲੈਣਾ ਦੇਣਾ ਤੇ ਕੁਝ ਨਾ ਹੈ ਨਹੀਂ ਹੈ ਮੇਰੇ ਹਿਸਾਬ ਨਾਲ, ਨਹੀਂ ਕੋਈ ਡਿਮਾਂਡ ਇਦਾਂ ਦੀ, ਤੁਹਾਨੂੰ ਵੀ ਕੋਈ ਦੱਸਿਆ ਵਿਚੋਲਿਆਂ ਨੇ ਕਿ ਨਹੀਂ?
ਨਹੀਂ ਨਹੀਂ, ਡਿਮਾਂਡ ਨਹੀਂ ਕੋਈ ਵੀ ਦੱਸੀ।
ਤੇ ਨਾਲੇ ਪਿੰਦਰ ਦਾ ਮੈਨੂੰ ਪਹਿਲਾਂ ਤੋਂ ਜਾਣਦਾ ਚਾਚਾ ਜੀ, ਜਦੋਂ ਆਪਾਂ ਇਕੱਠੇ ਪੜ੍ਹਦੇ ਵੀ ਹਾਂ ਨਾ, ਉਦੋਂ ਵੀ ਉਹਦੀ ਸੋਚ ਜਿਹੜੀ ਬੜੀ ਵਧੀਆ ਹੁੰਦੀ ਸੀ ਵੀ ਆਪਾਂ ਕਦੇ ਵੀ ਇਦਾਂ ਨਹੀਂ ਆਪੋ 'ਚ ਫਰੈਂਡਲੀ ਤੌਰ ਤੇ ਗੱਲ ਕਰਦੇ ਰਹੇ ਹਾਂ ਵੀ ਆਪਾਂ ਨਾ ਇਹੋ ਜਿਹੇ ਲਾ- ਅਹ ਦਾਜ ਪ੍ਰਤੀ ਕੋਈ ਲੈਣਾ ਦੇਣਾ ਕੋਈ ਇਦਾਂ ਦਾ ਨਹੀਂ ਕਰਨਾ, ਬਸ ਇਹ ਆ ਵੀ ਸਮਾਜ ਨੂੰ ਚੰਗੀ ਸੇਧ ਦੇਣੀ ਹੈ। ਤੇ ਉਹ ਮੈਨੂੰ ਪਤਾ ਵੀ ਉਹਦੇ ਜਿਹੜੀ ਮਦਰ ਨੇ ਉਹ ਵੀ ਉਸੇ ਸਿਸਟਮ ਦੇ ਨੇ।
ਬਾਕੀ ਫੇਰ ਵੀ ਕੁੜੀ ਨਾਲ ਵੀ ਸਲਾਹ ਕਰ ਲੈਂਦੇ ਆ, ਕੁੜੀਆਂ ਦੀਆਂ ਵੀ ਰੀਝਾਂ ਹੁੰਦੀਆਂ ਤੈਨੂੰ ਪਤਾ ਕਈ।
ਉਹੀ ਤਾਂ ਮੈਂ ਕਹਿਣ ਡਿਆ ਵਾਂ ਵੀ ਵੇਖੋ ਜ਼ਿੰਦਗੀ 'ਚ ਇੱਕ ਦਿਨ ਇਹ ਆਉਣਾ ਹੁੰਦਾ ਵਾ, ਤੇ ਨਾਲੇ ਇਹ ਆ ਵੀ ਬਰਾਤ ਸਾਂਭਣਾ ਤੁਹਾਡਾ ਫਰਜ਼ ਹੈ ਨਾ ਚੰਗੀ ਤਰ੍ਹਾਂ। ਆਪਾਂ ਬਰਾਤ ਦੀ ਸੇਵਾ 'ਚ ਕੋਈ ਕਮੀ ਪੇਸ਼ੀ ਨਹੀਂ ਆਉਣ ਦੇਣੀ।
ਬਿਲਕੁਲ। ਉਹ
ਭਾਵੇਂ ਉਹ ਆਉਂਦੇ ਆ।
ਉਹ ਚੱਲ ਅੱਗੇ ਤਾਂ ਹੈਗਾ ਸੀ, ਪਰ ਕਿਸ ਤਰ੍ਹਾਂ ਕਰਨਾ ਹੁਣ ਤੇ ਤੇਰੇ ਸਾਹਮਣੇ ਬਥੇਰਾ ਲੈਣ ਡਈ ਆ ਆਪਣਾ।
ਹਾਂ, ਚਲੋ ਉਹ ਵੀ ਚਾਚਾ ਜੀ ਗੱਲ ਹੈਗੀ ਆ, ਬਾਕੀ ਸਾਡੀ ਧੀ ਤੇ ਕੋਈ ਬੋਝ ਨਹੀਂ ਆ। ਅਸੀਂ ਵੇਖੋ ਜੇ ਹੈਗੇ ਆ, ਤੁਸੀਂ ਹੈਗੇ ਜੇ, ਉਹ ਚੀਜ਼ ਨਹੀਂ ਆਪਾਂ ਵਿੱਚ ਲੈਣੀ ਹੈਗੀ।
ਉਹ ਤਾਂ ਹੈ ਹੀ ਆ।
ਪਰ ਇਹ ਆ ਵੀ ਬਰਾਤ 'ਚ ਭਾਵੇਂ ਸੌ ਬੰਦਾ ਤੇ ਭਾਵੇਂ ਡੇਢ ਸੌ ਆ, ਆਪਾਂ ਉਹ ਪ੍ਰਤੀ ਨਹੀਂ ਕੋਈ ਗੱਲ ਕਰਨ ਦੇਣੀ।
ਬਾਕੀ ਚੱਲ ਉਹਨਾਂ ਨੇ ਤੇ ਨਹੀਂ ਕਿਹਾ ਕੁਛ ਵੀ, ਤੇ ਤੂੰ ਆਪਣੇ ਹਿਸਾਬ ਨਾਲ ਮਾੜੀ ਜੀ ਗੱਲ ਕਰਕੇ ਵੇਖੀ ਪਿੰਦਰ ਦਾ ਕਿ ਟੋ ਟੂ ਕੇ ਹੈਗਾ ਕੋਈ ਵਿਚਾਰ ਲੈਣ ਦੇਣ ਦਾ ਨਹੀਂ।
ਹਾਂਜੀ, ਪਤਾ ਮੈਂ ਪਿੰਦਰ ਨਾਲ ਇਹੋ ਜਿਹੀ ਗੱਲ ਕਰਾਂਗਾ ਤੇ ਉਹਨੇ ਮੇਰੀ ਗੱਲ ਦਾ ਉਲਟਾ ਗੁੱਸਾ ਕਰਨਾ, ਕਿਉਂਕਿ ਉਹ ਚੀਜ਼ਾਂ ਤੋਂ ਉਹਨੂੰ ਉਹਨੇ ਕਹਿਣਾ ਵੀ ਇਹ ਤੇ ਮੈਨੂੰ ਪਹਿਲਾਂ ਰਿਸ਼ਤੇਦਾਰੀ ਤੋਂ ਜਾਣਦਾ ਤੇ ਫਿਰ ਵੀ ਮੇਰੇ ਨਾਲ ਇਹੋ ਜਿਹੀ ਗੱਲ ਕਰਨ ਡਿਆ, ਤੇ ਫਿਰ ਉਹ ਉਹਦੇ 'ਚ ਸਾਡੇ 'ਚ ਥੋੜੀ ਜਿਹੀ ਫਿੱਕ ਪੈਂਦੀ ਹੈ। ਜੇਕਰ ਤੁਸੀਂ ਗੱਲ ਪਛਾਉਣੀ ਵੀ ਹੈ ਨਾ ਕੋਈ ਇਦਾਂ ਦੀ, ਤੇ ਵਿਚੋਲਿਆਂ ਨੂੰ ਕਹੋ ਵੀ ਉਹ ਆਪਣੀ ਸਸਤਰੀ ਤੌਰ ਤੇ ਜੇ ਕਦੀ ਪੁੱਛਣਾ ਚਾਹੁੰਦੇ ਆ ਤੇ ਪੁੱਛ ਲੈਣ।
ਆਹੋ।
ਜੇ ਕੋਈ ਹੋਊਗੀ ਵੀ ਉਹਨਾਂ ਦੀ ਤਾਂ ਕੋਈ ਗੱਲ ਨਹੀਂ, ਕਰ ਦਾਂਗੇ ਮਾੜੀ ਮੋਟੀ ਕੋਈ।
ਮੈਂ ਚੱਲ ਜ਼ਿਆਦਾ ਹੈਗਾ ਬਰਾਤ ਬਰੂਤ ਸਾਂਭ ਦਾਂਗੇ, ਨਾ ਹੋਊ ਤੇ ਫਿਰ ਕੋਈ ਮਾੜੀ ਮੋਟੀ ਗੱਡੀ ਕਰ ਦਾਂਗੇ।
ਚਾਚਾ ਜੀ ਨੇ ਇਦਾਂ ਦੀ ਗੱਲ ਕਿਉਂ ਬਣਾ, ਉਹ ਤੇ ਗੁੱਸਾ ਕਰਨ ਵਾਲਾ ਜੇ। ਚਾਚਾ ਜੀ ਵੇਖ ਲਓ, ਜਦੋਂ ਮੇਰਾ ਵਿਆਹ ਹੋਇਆ ਸੀ ਨਾ ਤੇ ਮੈਨੂੰ ਆਂਦਾ ਸੀ ਵੀ ਕੋਈ ਚੀਜ਼ ਤੇ ਨਹੀਂ ਲਈ ਹੈਗੀ ਜਾਂ ਅਗਲਿਆਂ ਨੂੰ ਕੋਈ ਤੰਗ ਪੇਸ਼ ਤੇ ਨਹੀਂ ਕੀਤਾ ਹੈਗਾ। ਵੇਖ ਲਾ ਜੇ ਇਦਾਂ ਕੀਤਾ ਤੇ ਮੈਂ ਨਹੀਂ ਮੁੜ ਕੇ ਤੇਰੇ ਘਰ ਵੜਨਾ। ਜੇ ਉਹ ਮੇਰੇ ਪ੍ਰਤੀ ਯਾਰ ਪ੍ਰਤੀ ਇਹੋ ਜਿਹੀ ਸੋਚ ਰੱਖ ਸਕਦਾ ਤੇ ਆਪਣੇ ਉਹ ਇਦਾਂ ਕਰ ਸਕਦਾ। ਸਾਰਾ ਕੁਝ ਤੈਨੂੰ ਮਾਲਕ ਨੇ ਉਹਦੀ ਇਮਾਨਦਾਰੀ ਕਰਕੇ ਦੇਤਾ ਉਹਨੂੰ।
ਹਾਂ ਚੱਲ ਹੈ ਕੱਲਾ ਕੱਲਾ ਗੱਡੀ ਗੁੱਡੀ ਸਾਰਾ ਕੁਝ ਤੇ ਘਰ ਹੈਗਾ ਹੀ ਆ, ਡਬਲ ਚੀਜ਼ ਦਵਾਂਗੇ ਖਲੋਤੀ ਰਹਿਣੀ ਹੈ, ਪਾਸੇ ਤੇ ਲੱਗਣੀ ਨਹੀਂ ਉਹ।
ਕੋਈ ਨਹੀਂ ਆ ਚੀਜ਼ਾਂ ਨਾਲ ਨਹੀਂ ਆ, ਜੀਆਂ ਨਾਲ ਭਾਗ ਹੁੰਦੇ ਆ।
ਉਹੋ ਹੀ ਪਹਿਲੇ ਚੱਲ ਆਪਣਾ ਜਿੱਦਾਂ ਗਲਤ ਫਹਿਮੀ ਮੁੰਡੇ ਦਾ ਸੁਭਾਅ ਹੁਣ ਵੇਖਿਆ ਮੈਂ, ਸੁਭਾਅ ਬਹੁਤ ਵਧੀਆ ਆ, ਦੋ ਵਾਰੀ ਮਿਲਿਆ ਮੈਂ ਉਦਣ ਵੀ ਆਇਆ ਨਾਲ, ਬਹੁਤ ਵਧੀਆ ਸੁਭਾਅ ਆ ਮੁੰਡੇ ਦਾ।
ਜੇ ਚਾਚਾ ਜੀ ਵੈਸੇ ਵੀ ਜਿਹੜਾ ਬੰਦਾ ਰੋਜ਼ ਉਹ ਮੰਨ ਲਓ ਕੋਈ ਦੋ ਸੌ ਚਾਰ ਸੌ ਬੰਦੇ 'ਚ ਵਿਚਰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਤੇ ਉਹਨੂੰ ਸਾਰਾ ਪਤਾ ਉੱਠਣ ਬੈਠਣ ਦਾ।
ਬਿਲਕੁਲ ਬਿਲਕੁਲ।
ਤੇ ਸਮਾਜ ਵਿੱਚ ਨਾਲੇ ਤਕਰੀਬਨ ਹੁਣ ਜਿਹੜੇ ਬ- ਸੋਚ ਵਧੀਆ ਆਉਂਦੀ ਆ, ਹਰੇਕ ਬੰਦਾ ਚਾਹੁੰਦਾ ਵਾ ਵੀ
ਮੇਰੇ ਹਿਸਾਬ ਨਾਲ ਕੋਈ ਸਰਕਾਰੀ ਨੌਕਰੀ ਵਾਲਾ ਹੋਣਾ ਵੀ ਨਹੀਂ ਇਹ ਹਿਸਾਬ। ਇਹ ਮੇਰੇ ਹਿਸਾਬ ਨਾਲ ਜਿਹੜੇ ਇਹਦੇ ਲਾਗੇ ਛਾਗੇ ਹੋਣੇ ਨਾ ਇਹ ਆਪ ਲੈਂਦਾ ਨਾ ਤੇ ਨਾ ਉਹਨਾਂ ਨੂੰ ਲੈਣ ਦਿੰਦਾ ਨਾ।
ਸਹੀ ਸਹੀ ਗੱਲ ਆ। ਵੈਸੇ ਮੈਨੂੰ ਕਹਿਣ ਵੀ ਡਿਆ ਸੀ, ਆਂਦਾ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੇਰੇ ਨਾਲ ਆਂਦਾ ਇੱਕ ਦੋ ਜਾਣੇ ਨਾ, ਮੈਂ ਹੁਣ ਚਲੋ ਇਹ ਜੀ ਗੱਲ ਕੀ ਕਰਨੀ।
ਉਹੋ ਹੀ
ਆਂਦਾ
ਇਹਨੂੰ ਪਤਾ ਸਾਰੇ ਅੱਜ ਕੱਲ ਕਹਿੰਦੇ ਆ ਕਿ ਕਰੋ ਜੀ ਕੁਝ, ਪਹਿਲੇ ਥੱਲੇ ਦੀ ਹੱਥ ਕਰ ਦਿੰਦੇ ਝਾਟੀ।
ਚਾਚਾ ਜੀ ਬਿਲਕੁਲ ਦੀ ਗੱਲ, ਆਂਦਾ ਆਫਿਸ 'ਚ ਜਿਹੜੇ ਇੱਕ ਦੋ ਬੰਦੇ ਆ ਨਾ ਉਹ ਜੇ ਉਹ ਆਂਦਾ ਵੀ ਮੇਰੇ ਨਾਲ ਵਿਰੋਧਤਾ ਕਰਦੇ ਆ, ਸਗੋਂ ਆਂਦਾ ਵੀ ਮੇਰੇ ਨਾਲ ਵਿਰੋਧਤਾ ਕਰਦੇ ਆ ਵੀ ਤੂੰ ਪਤਾ ਨਹੀਂ ਨਵੀਂ ਨੌਕਰੀ ਲੈ ਲਈ ਆ, ਨਾ ਤੂੰ ਆਪਣੇ ਨੂੰ ਨਾ ਸਾਡਾ ਸਾਨੂੰ ਤੂੰ ਭੁੱਖੇ ਮਾਰ ਦੇਣਾ। ਤੇ ਮੈਂ ਹੱਸਣ ਡਿਆ ਸਾਨੂੰ, ਮੈਂ ਕਿਹਾ ਚੱਲ ਯਾਰ ਤੂੰ ਨਹੀਂ ਕੁਝ ਕਰਨਾ ਹੁੰਦਾ, ਉਹਨਾਂ ਨੂੰ ਉਹਨਾਂ ਨੂੰ ਮਾੜਾ ਮੋਟਾ ਕਰਨ ਦਿਆ ਕਰ, ਕੋਈ ਗੱਲ ਨਹੀਂ।
ਜੇ ਹੁਣ ਮਿਹਨਤ ਦਾ ਆਪਣਾ ਮਲ- ਮੁੱਲ ਪਿਆ ਹੀ ਆ ਨਾ ਅਗਲੇ ਦਾ, ਕੀ ਆ ਕਿਸੇ ਕੋ ਅਸੀਂ ਕੋਈ ਪੰਜ ਦਸ ਲੈ ਲਾਂਗੇ, ਉਹਦੇ ਨਾਲ ਅਸੀਂ ਕੀ ਕਰ ਲਾਂਗੇ।
ਕਰਪਸ਼ਨ ਸਿਸਟਮ ਤਾਂ ਅੱਗੇ ਇੱਕ, ਮਤਲਬ ਬਿਲਕੁਲ ਡੈਮੇਜ ਆ।
ਉਹੋ ਹੀ ਸੋਹਣੀ ਤਨਖਾਹ ਆ ਉਹਦੀ, ਆਪਣਾ ਚੰਗਾ ਭਲਾ ਚੱਲਣ ਡਿਆ, ਕੱਲਾ ਕੱਲਾ ਹੈਗਾ ਆ, ਉਹਨੂੰ ਲੋੜ ਹੀ ਨਹੀਂ ਇਹੋ ਜਿਹੇ ਕੰਮ ਕਰਦੀ ਤੇ।
ਵੇਖੋ ਜਿਹੜੇ ਬੰਦੇ ਨੂੰ ਸਿਵਲ ਦੀ ਸਰਵਿਸ ਜਾਂ ਕੋਈ ਮਿਲ ਕੇ ਜੇ ਸਬਰ ਨਹੀਂ ਨਾ ਆਉਣਾ ਤੇ ਫਿਰ ਕਿਤੇ ਵੀ ਨਹੀਂ ਆ ਸਕਦਾ।
ਤੇ ਇਹ ਤੇ- ਤੈਨੂੰ ਇਹ ਨੌਕਰੀ 'ਚ ਤੈਨੂੰ ਪਤਾ ਆ ਕਿ ਭੈਣ- ਪ- ਪਟਵਾਰੀ ਨਾ ਲਵੇ ਨਾ ਤੇ ਜੱਟ ਆਪ ਹੀ ਦੇ ਆਉਂਦਾ, ਫੜੀ ਯਾਰ ਦੋ ਕੰਮ ਕਰਨੀ ਯਾਰ ਸਾਡਾ।
ਇਹ ਕਈ ਵੀ ਦਿਹਾੜੀ ਦਾ ਮਤਲਬ ਚਾਚਾ ਜੀ ਹੂੰ ਉਹ ਇਹ ਤੇ ਹੈ ਹੀ ਆ, ਚਲੋ ਅੰਦਰ ਖਾਤੇ ਦੀਆਂ ਗੱਲਾਂ ਨੇ, ਜਿਹੜੇ ਕਰਦੇ ਆ ਉਹਨਾਂ ਨੂੰ ਭੁਗਤਣੇ ਵੀ ਉਹਨਾਂ ਪੈਣੇ, ਆਪਾਂ ਕੀ ਕਹਿਣਾ। ਤੇ ਚਾਚਾ ਜੀ ਬਾਕੀ ਤੁਸੀਂ ਵੇਖਿਆ ਹੀ ਆ ਵੀ ਜਿਹੜਾ ਬੰਦਾ ਸੋਚ ਜਿੱਦਾਂ ਦੀ ਰੱਖਦਾ ਨਾ, ਵਾਹਿਗੁਰੂ ਨੂੰ ਉਸੇ ਮਕਾਮ ਤੇ ਪਹੁੰਚਾਉਂਦਾ। ਬੰਦਾ ਬੇਹੱਕੀ ਖਾ ਤੇ ਲਊਗਾ, ਪਰ ਇਹ ਆ ਵੀ ਉਹਨੂੰ ਆਪ ਜਾਂ ਉਹਦੀ ਔਲਾਦ ਨੂੰ ਇੱਕ ਦਿਨ ਭੁਗਤਣਾ ਜ਼ਰੂਰ ਪੈਂਦਾ ਹੈ।
ਉਹ ਤਾਂ ਗੱਲ ਸਹੀ ਹੈ ਜੀ।
ਇਹ ਕਰਕੇ ਵਾਹਿਗੁਰੂ ਤੋਂ ਡਰ ਕੇ ਰਹਿਣਾ ਚਾਹੀਦਾ। ਜੇ ਉਹਨੇ ਬਖਸ਼ਿਸ਼ ਬਖਸ਼ੀ ਆ ਤੇ ਉਹਨੂੰ ਚੁੱਪ ਕਰਕੇ ਆਰਾਮ ਨਾਲ ਰਹਿ ਕੇ ਤੇ ਆਪਣਾ ਜ਼ਿੰਦਗੀ 'ਚ ਗੁਜ਼ਾਰੋ।
ਚੱਲ ਫਿਰ ਕਰ ਲੈਨੇ ਉਹਨਾਂ ਨੂੰ ਫੋਨ ਕਿ ਪੁੱਛ ਲੈਨੇ ਕਿ ਬਰਾਤ ਬਰੂਤ ਦਾ ਕਿਦਾਂ ਕਹਿੰਦੇ ਆ ਕਿ ਸਮਾਂ ਪੈਲਸ ਕਰੀਏ ਜਾਂ ਕਿੱਦਾਂ ਕਰਨਾ ਫਿਰ।
ਆਪ ਆਪਾਂ ਇਦਾਂ ਕਰਦੇ ਆ, ਸਭ ਤੋਂ ਪਹਿਲਾਂ ਸਾਡਾ ਕੰਮ ਆ ਵੀ ਤੁਸੀਂ ਵਿਚੋਲਿਆਂ ਨੂੰ ਕਰੋ ਹੌਸਲੇ ਨਾਲ ਫੋਨ ਕਰਕੇ ਤੇ ਉਹਨਾਂ ਨੂੰ ਕਹੋ ਵੀ ਅੱਗੇ ਪੁੱਛੋ ਰਜਾਮੰਦੀ, ਕਿਉਂਕਿ ਪਹਿਲਾਂ ਗੱਲ ਤੇ ਮੁੰਡੇ ਵਾਲੇ ਦੀ ਚੱਲਣੀ ਹੈ। ਚਲੋ ਸਤਿਕਾਰਯੋਗ ਆ, ਉਹਨਾਂ ਨੇ ਕਹਿਣਾ ਉਹਨਾਂ ਨੂੰ ਪੁੱਛੋ, ਪਰ ਫਿਰ ਵੀ ਜਿਹੜੀ ਸਮਾਜਿਕ ਤੌਰ ਤੇ ਚੀਜ਼ ਬਣਦੀ ਹੈ ਉਹਨਾਂ ਨੂੰ ਪੁੱਛੋ ਵੀ ਕਿਹੜਾ ਦਿਨ ਆ ਜਾਂ ਕਿਹੜਾ ਮਹੀਨਾ ਰੱਖਣਾ ਵਾ ਤੇ ਨਾਲੇ ਕਿੱਦਾਂ ਪ੍ਰੋਗਰਾਮ ਕਰਨਾ ਵਾ, ਘਰ ਚ ਕਰਨਾ, ਤੁਹਾਨੂੰ ਖੁਸ਼ ਰਹਿੰਦੇ ਜੇ ਕਿ ਪੈਲਸ ਤੇ ਰਹਿੰਦੇ ਜੇ, ਜਿੱਦਾਂ ਦੀ ਮਨਜ਼ੂਰੀ ਹੋਵੇ ਆਪਾਂ ਕਰ ਲਾਂਗੇ।
ਹੂੰ ਹੂੰ। ਮੈਂ ਤੇ ਇਹੋ ਹੀ ਸੁਣਨ ਚ ਆਇਆ ਸੀ ਮੇਰੇ ਕੋਲ, ਕਹਿੰਦਾ ਕਿ ਮੈਂ ਚੁੰਨੀ ਚੜਾਈ ਕਰਨਾ ਆ।
ਨਹੀਂ ਨਹੀਂ ਚਾਚਾ ਜੀ, ਪਰ ਆਪਾਂ ਕਰਨਾ ਵਿਆਹ ਹੀ ਆ। ਵੇਖੋ ਆਪਣੀ ਨਵਦੀਪ ਵੀ ਸਰਵਿਸ ਕਰਦੀ ਆ ਤੇ ਪਿੰਦਰ ਵੀ ਸਰਵਿਸ ਕਰਦਾ ਵਾ, ਤੇ ਯਾਰ ਜੇ ਆਪਾਂ ਮੰਨ ਲਓ ਦਸ ਜੀ ਵਿਚਾਰੇ ਚੰਗੀ ਤਰ੍ਹਾਂ ਸਾਂਭ ਦਾਂਗੇ, ਇਹ ਤੇ ਇੱਕ ਸੇਵਾ ਗੁਰੂ ਕਾ ਲੰਗਰ ਵਾਲੇ ਹਿਸਾਬ ਹੁੰਦਾ ਜਿੱਥੇ ਸੰਗਤ ਹੁੰਦੀ ਆ, ਤੇ ਕੀ ਹੋ ਚੱਲਿਆ ਵਾ।
ਚੱਲ ਫਿਰ ਕੋਈ ਨਹੀਂ, ਉਸ ਤਰ੍ਹਾਂ ਮੈਂ ਕਰਦਾ ਨਵ ਦੇ ਨਾਨਕਿਆਂ ਨੂੰ ਫੋਨ, ਤੇ ਬਾਕੀ ਤੂੰ ਗੁਰਲੀਨ ਨੂੰ ਘਲਾਈ ਨਵ ਵੱਲ, ਕੋਈ ਹੈਗਾ ਇਹਨਾਂ ਦਾ ਹਿਸਾਬ ਕਿਤਾਬ, ਮੰਨ ਲਾ ਕੋਈ ਚੀਜ਼ ਲੈਣੀ ਕਰਨਾ ਤੇ ਆਪੇ ਫਿਰ ਗੁਰਲੀਨ ਨਾਲ ਵੇਖ ਲੂਗੀ ਉਹਨਾਂ ਦੇ।
ਹੂੰ ਹੂੰ ਕੋਈ ਨਹੀਂ ਚਾਚਾ ਜੀ ਨੂੰ ਮੈਂ ਘੱਲਣਾ ਸ਼ਾਮ ਨੂੰ। ਤੇ ਇਦਾਂ ਵਾ ਮੈਂ ਚੱਲਿਆ ਵਾਂ ਲੰਬੜਾ ਦੇ ਸੁਖਮਨੀ ਸਾਹਿਬ ਦਾ ਪਾਠ ਹੀ ਨਾ, ਤੇ ਆਇਆ ਹੋਣਾ ਸੁਨਾ ਜਾਣਾ ਕਿ ਜਾਂ ਕਿੱਦਾਂ, ਤੇ ਚੱਲੀਏ ਫਿਰ ਜਾਈਏ,
ਆਹੋ ਸੁਣਾ ਤੇ ਆਇਆ ਆ। ਚੱਲ ਹੋ ਆਉਂਦੇ, ਕੋਈ ਨਹੀਂ ਦਸ ਮਿੰਟ।
ਆ ਜਾਓ ਫਿਰ। ਕੋਈ ਨਹੀਂ ਮੈਂ ਮੋਟਰਸਾਈਕਲ ਲਿਆਂਦਾ, ਚੱਲਦੇ।
ਚੱਲ ਚੱਲ।
ਨਵ ਵਿਆਹ ਦੀਆਂ ਤਿਆਰੀਆਂ ਕਰੀਏ ਸ਼ੁਰੂ, ਦਿਨ ਕਿਹੜੇ ਰਹਿ ਗਏ ਆ?
ਭਾਬ ਲੈ ਭਾਬੀ ਜੀ, ਤੁਸੀਂ ਤੇ ਇਦਾਂ ਕਰਨ ਦੇ ਜਿੱਦਾਂ ਸਵੇਰੇ ਵਿਆਹ ਹੁੰਦਾ ਵਾ। ਹਾਲੇ ਕੋਈ ਤਰੀਕ ਨਹੀਂ ਮਿੱਥੀ, ਕੋਈ ਗੱਲਬਾਤ ਨਹੀਂ ਹੋਈ ਤੇ ਤਿਆਰੀਆਂ ਹੁਣੇ ਕਰ ਲੈਣੀਆਂ ਵਾ।
ਤੇ ਤੂੰ ਦੱਸ ਸਾਨੂੰ, ਅਸੀਂ ਸਵੇਰੇ ਹੀ ਵਿਆਹ ਕਰ ਦਿੰਨੇ ਆ।
ਇਹ ਕਿੱਦਾਂ ਦੀਆਂ ਤੁਸੀਂ ਦੇ ਹੋ ਗੱਲਾਂ ਕਰਨ? ਐਵੇਂ ਹੁਣ ਤੁਸੀਂ ਵੀ ਲੱਗ ਪਏ ਹੋ ਸਮਣ ਵਾਂਗੂ ਮਜ਼ਾਕ ਕਰਨ। ਅੱਗੇ ਉਹ ਕਰਦੀ ਰਹਿੰਦੀ ਤੇ ਹੁਣ ਤੁਸੀਂ ਆ ਗਏ।
ਨਹੀਂ ਸੱਚੀ ਤੇਰੇ ਸਹੁਰਿਆਂ ਦਾ ਫੋਨ ਆਇਆ ਸੀ, ਲਵ ਮੈਨੂੰ ਦੱਸਣ ਡੇ ਸੀ ਤੇ ਕਹਿਣ ਡੇ ਆ ਵੀ ਦੋ ਕੁ ਮਹੀਨੇ ਠਹਿਰ ਕੇ ਦੇ ਦੋ ਵਿਆਹ।
ਇੰਨੀ ਜਲਦੀ ਭਾਬੀ ਜੀ ਵਿਆਹ ਕਿਹੜੀ ਗੱਲੋਂ? ਪਹਿਲਾਂ ਤੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਜਦੋਂ ਤੁਸੀਂ ਕਹੋਗੇ ਆਪਾਂ ਉਦੋਂ ਹੀ ਕਰ ਲਾਂਗੇ, ਤੇ ਹੁਣ ਇੰਨੀ ਛੇਤੀ ਨਾਲ ਕਾਹਲੀ ਪੈ ਵੀ ਗਈ ਹੈ। ਵੈਸੇ ਨਾ ਉਹ ਤਾਂ ਸਹੀ ਗੱਲ ਆ, ਜਦੋਂ ਰਿਸ਼ਤਾ ਹੁੰਦਾ ਨਾ ਉਦੋਂ ਮੁੰਡੇ ਵਾਲੇ ਕਹਿ ਦਿੰਦੇ ਕੋਈ ਨਹੀਂ, ਤੁਸੀਂ ਜਿੰਨਾ ਟਾਈਮ ਕਹੋਗੇ ਨਾ ਆਪਾਂ ਓਨੇ ਟਾਈਮ ਬਾਅਦ ਹੀ ਵਿਆਹ ਕਰ ਲਾਂਗੇ, ਤੇ ਮੁੜ ਕੇ ਮਹੀਨਾ ਨਹੀਂ ਲੰਘਦਾ ਤੇ ਵਿਆਹ ਮੰਗਣ ਲੱਗ ਪੈਂਦੇ ਆ।
ਤੇ ਚੱਲ ਕੋਈ ਗੱਲ ਨਹੀਂ, ਵਿਆਹ ਕਰਨਾ ਹੀ ਆ, ਜੀ ਚੰਗੇ ਆ। ਉਹ ਤਾਂ ਹੋਏ ਵੀ ਜੀਆਂ ਚ ਓਲਾ ਹੋਏ ਤੇ ਫੇਰ ਤੁਹਾਨੂੰ ਵੀ ਹੋਏ ਵੀ ਛੇਤੀ ਛੇਤੀ ਮੰਗਣ ਡੇ ਆ।
ਉਹ ਤੇ ਚ- ਉਹ ਤੇ ਚਲੋ ਕੋਈ ਗੱਲ ਨਹੀਂ, ਪਰ ਮੈਂ ਓਦਾਂ ਗੱਲ ਕਰਨ ਦੀ ਨਾ, ਬੰਦੇ ਨੂੰ ਆਪਣੀ ਜ਼ੁਬਾਨ ਤੇ ਰਹਿਣਾ ਚਾਹੀਦਾ ਵਾ। ਸਾਰਿਆਂ ਦਾ ਵੈਸੇ ਇਦਾਂ ਹੀ ਹੁੰਦਾ ਵਾ।
ਨਵ ਉਹ ਗੱਲ ਨਹੀਂ ਆ ਜਿੱਦਾਂ ਤੂੰ ਸੋਚਣ ਡਈ ਆ। ਲਵ ਮੈਨੂੰ ਦੱਸਣ ਡੇ ਸੀ ਜਿਹੜੇ ਤੁਹਾਡੇ ਨਾਨਕੇ ਜਿਹਨਾਂ ਰਿਸ਼ਤਾ ਕਰਾਇਆ ਵਾ, ਉਹ ਦੱਸਣ ਡੇ ਵੀ ਮੁੰਡੇ ਦੀ ਭੈਣ ਭਣਵਈਏ ਨੇ ਨਾ ਬਾਹਰ ਚਲ ਜਾਣਾ ਵਾ, ਤੇ ਉਹ ਛੁੱਟੀ ਆਏ ਆ ਤੇ ਉਹ ਕਹਿਣ ਡੇ ਆ ਵੀ ਚੱਲ ਸਾਡੇ ਹੁੰਦਿਆਂ ਹੀ ਹੋ ਜੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੇ ਕਹਿਣ ਡੇ ਵੀ ਵਿਚਾਰੇ ਵੀ ਜੇ ਸਾਲ ਪਾਉਣਾ ਤਾਂ ਪਾ ਲਓ, ਪਰ ਭੈਣ ਨੂੰ ਤੈਨੂੰ ਪਤਾ ਕਿੰਨੀਆਂ ਰੀਝਾਂ ਹੁੰਦੀਆਂ ਨੇ।
ਤੇ ਤੇ ਸਗੋਂ ਭਾਬੀ ਜੀ ਕਹਿੰਦੇ ਨੇ ਸਾਲ ਪਾਉਣਾ ਵਾ ਤੇ ਸਗੋਂ ਵਧੀਆ ਵਾ, ਆਪੇ ਫੇਰ ਛੁੱਟੀ ਤੇ ਆ ਜਾਣਗੇ ਤੇ ਮੁੜ ਕੇ ਕਿਹੜਾ ਵੀ ਉਧਰੋਂ ਆਇਆ ਨਹੀਂ ਜਾਣਾ।
ਨਵ ਬਾਹਰ ਦੇ ਕੰਮਾਂ ਦਾ ਨਹੀਂ ਪਤਾ ਹੁੰਦਾ, ਅਚਾਨਕ ਛੁੱਟੀ ਕੀ ਪਤਾ ਨਾ ਮਿਲੀ, ਫਿਰ ਪਿੰਦਰ ਦੇ ਮਨ 'ਚ ਵੀ ਰਹੇਗਾ ਵੀ ਮੇਰੀ ਭੈਣ ਨਹੀਂ ਆਈ, ਤੇ ਭੈਣ ਦੇ ਮਨ 'ਚ ਵੀ ਰਹੇਗਾ ਤੇ ਮੈਂ ਭਰਾ ਦਾ ਵਿਆਹ ਨਹੀਂ ਵੇਖਿਆ। ਤੇ ਚੱਲ ਹੁਣ ਤੋਂ ਆਪਣੇ ਮੂੰਹੋਂ ਮੰਗਣ ਡੇ ਆ ਤੇ ਹੁਣ ਅਸੀਂ ਚੁੰਨੀ ਚੜਾ ਵੀ ਕਰ ਸਕਦੇ ਆ। ਤੇ ਜੇ ਦੋ ਸਾਲ ਪਾਲੇ ਨਾ ਫਿਰ ਲੋਕਾਂ ਨੇ ਇਹ ਕਹਿਣਾ ਵਾ ਵੀ ਇਹਨਾਂ ਕੀਤਾ ਕੀ ਆ।
ਚਲੋ
ਵਿਆਹ ਤੇ ਨਾਲੇ ਕਰਨਾ ਹੀ ਆ।
ਉਹ ਤੇ ਹੈ ਹੀ ਆ ਭਾਬੀ ਜੀ, ਚਲੋ ਫਿਰ ਕੋਈ ਗੱਲ ਨਹੀਂ, ਤੁਸੀਂ ਕਰ ਲਓ ਗੱਲ ਉਹਨਾਂ ਨਾਲ, ਜਦੋਂ ਦਾ ਵੀ ਕਹਿੰਦੇ ਫਿਰ ਉਦੋਂ ਦਾ ਹੀ ਰੱਖ ਲਓ।
ਨਵ ਚੱਲ ਚੰਗਾ ਵਾ, ਚਾਚਾ ਜੀ ਦੇ ਵੀ ਭਾਰਾ ਲੱਥੂਗਾ, ਫਿਰ ਸਮਨ ਦਾ ਨਹੀਂ ਸੋਚਣਾ ਹੈਗਾ।
ਭਾਬੀ ਜੀ ਤੁਸੀਂ ਤੇ ਮੈਨੂੰ ਦਿਓ ਘਰੋਂ ਕੱਢਣ। ਮੈਂ ਤੇ ਉਦਾਂ ਕਹਿੰਦੀ ਹਾਂ ਵੀ ਚੱਲ ਦੋ ਸਾਲ ਲੰਘ ਜਾਣਗੇ ਨਾ ਤੇ ਸਗੋਂ ਚੰਗਾ ਵਾ, ਜਿਹੜੇ ਚਾਰ ਪੈਸੇ ਹੋਣਗੇ ਮੈਂ ਇਹਨਾਂ ਨੂੰ ਵੀ ਦੇ ਦਾਂਗੀ।
ਨਹੀਂ ਕਰੋ। ਤੇ ਤੇ ਕੋ ਉੱਥੇ ਉਹਨਾਂ ਨੇ ਖੋਹ ਲੈਣੇ ਆ?
ਖੋਹ ਨਹੀਂ ਲੈਣੇ, ਪਰ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਵਿਆਹ ਹੋ ਜੇ ਫਿਰ ਉਹਨਾਂ ਦੀ ਅਗਲਿਆਂ ਦੀ ਵੀ ਮੰਨਣੀ ਪੈਂਦੀ ਆ।
ਉਹ ਚੱਲ ਕੋਈ ਗੱਲ ਨਹੀਂ, ਇਹ ਨਹੀਂ ਮੈਂ ਆਂਦੀ ਹੈਗੀ, ਪਰ ਤੂੰ ਥੋੜਾ ਬਹੁਤਾ ਨਾ ਸਮਨ ਦਾ ਵੀ ਸੋਚਣਾ ਵਾ।
ਕੋਈ ਨਹੀਂ ਭਾਬੀ ਜੀ, ਸੋਚਾਂਗੀ, ਸੋਚਣਾ ਕਿਉਂ ਨਹੀਂ ਆ। ਹੁਣ ਤੁਸੀਂ ਵੇਖੋ ਆ ਡੈਡੀ ਵੀ ਕਿੰਨਾ ਦੇ ਨੇ ਕਰਨ ਤੇ ਮੇਰੀ ਵੀ ਹੁਣ ਤਨਖਾਹ ਆਉਂਦੀ ਆ। ਮੈਂ ਤੇ ਗੱਲ ਕੀਤੀ ਉਹਨਾਂ ਨਾਲ ਕਿ ਕੋਈ ਨਹੀਂ, ਜਿੱਥੇ ਵੀ ਤੁਹਾਨੂੰ ਮੇਰੀ ਲੋੜ ਹੋਗੀ ਨਾ ਤੁਸੀਂ ਮੈਨੂੰ ਬਸ ਦੱਸ ਦੇਣਾ ਵਾ।
ਆਹੋ ਚੱਲ ਸਮਨ ਵੀ ਸੈੱਟ ਹੋ ਜਾਊਗੀ ਨਾ ਤੇ ਕੋਈ ਗੱਲ ਨਹੀਂ।
ਹਾਂਜੀ।
ਤੇ ਨਾਲੇ ਚਾਚਾ ਜੀ ਨੇ ਮੈਂ ਆਪ ਕਹਿਣਾ ਸੀ ਵੀ ਹੁਣ ਨਾ ਚਾਚਾ ਜੀ ਕੰਮ ਤੇ ਜਾਇਆ ਕਰੋ, ਹੁਣ ਤੁਹਾਡੀ ਧੀ ਕਮਾਉਂਦੀ ਆ।
ਮੈਂ ਤੇ ਬਥੇਰਾ ਭਾਬੀ ਜੀ ਕਿਹਾ ਵਾ ਤੇ ਉਹ ਕਹਿੰਦੇ ਮੈਂ ਪੁੱਤ ਤੁਹਾਨੂੰ ਪਤਾ ਵਾ ਸ਼ੁਰੂ ਤੋਂ ਕੰਮ ਕਰਨ ਗਿੱਝਾ ਵਾ ਤੇ ਮੇਰੇ ਤੋਂ ਨਾ ਵਿਹਲੇ ਬੈਠਾ ਨਹੀਂ ਜਾਂਦਾ, ਮੈਨੂੰ ਹੁੰਦਾ ਵਾ ਵੀ ਕੋਈ ਨਾ ਕੋਈ ਕੰਮ ਹੋਏ ਤੇ ਮੈਂ ਉਹ ਕਰਾਂ। ਤੇ ਨਾਲੇ ਤੁਹਾਨੂੰ ਪਤਾ ਹੁਣ ਕਿਹੜਾ ਉਹ ਰੋਜ਼-ਰੋਜ਼ ਜਾਂਦੇ ਨੇ, ਏਦਾਂ ਜਦੋਂ ਕਿਤੇ ਕੋਈ ਫੋਨ ਕਰੇ, ਕਿਸੇ ਨੇ ਕਿਤੇ ਆਉਣਾ ਜਾਣਾ ਹੋਏ ਟ੍ਰਿਪ ਵਗੈਰਾ ਤੇ ਫੇਰ ਹੀ ਕੋਈ ਫੋਨ ਕਰਦਾ ਤੇ ਉਦੋਂ ਹੀ ਜਾਂਦੇ ਨੇ ਡੈਡੀ।
ਚੱਲ ਨਵ ਠੀਕ ਆ, ਓਦਾਂ ਨਾ ਕੰਮ ਕਰਨਾ ਵੀ ਚਾਹੀਦਾ ਵਾ।
ਤੇ ਹੋਰ ਭਾਬੀ ਜੀ ਵਿਹਲੇ ਬੈਠਿਆਂ ਵੀ ਨਹੀਂ ਗੁਜ਼ਾਰਾ ਹੈਗਾ। ਇਹ ਥੋੜੀ ਕਿ ਹੁਣ ਮੈਂ ਕਮਾਉਣ ਲੱਗ ਪਈ ਆ ਤੇ ਉਹ ਸੋਚਦੇ ਕਿ ਇਹ ਨਹੀਂ ਵੀ ਮੈਂ ਹੁਣ ਮੰਜੀ ਤੇ ਚੜ੍ਹ ਕੇ ਤੇ ਬਹਿ ਜਾ ਤੇ ਤੁਹਾਨੂੰ ਕਵਾਂ ਵੀ ਹੁਣ ਮੇਰੀਆਂ ਧੀਆਂ ਕਮਾਉਂਦੀਆਂ ਵਾ ਤੇ ਮੈਂ ਇਹਨਾਂ ਦੀ ਕਮਾਈ ਖਾਵਾਂ। ਨਾਲੇ ਭੁੱਲਣੇ ਨਹੀਂ ਚਾਹੀਦੇ ਆਪਣੇ ਦਿਨ, ਤੁਹਾਨੂੰ ਵੀ ਪਤਾ ਗਾਂਹ ਗਾਂਹ ਕਿੰਨੀ ਮਹਿੰਗਾਈ ਵਧਣ ਦੀ ਆ। ਤੇ ਇਹ ਵਾ ਕਿ ਹਾਂਜੀ
ਹੈ ਤੇ ਸਹੀ ਆ, ਜਿੰਨੇ ਜਾਣੇ ਵੀ ਕਮਾਵਾਂਗੇ ਓਨੇ ਥੋੜੇ ਆ, ਪਰ ਮੈਂ ਆਨੀ ਆ ਵੀ ਸਾਰੀ ਉਮਰ ਤੁਹਾਨੂੰ ਕਿੱਦਾਂ ਪਾਲਿਆ ਕੰਮ ਕਰ ਕਰਕੇ, ਤੇ ਮੈਂ ਆਨੀ ਆ ਚੱਲ ਸੁੱਖ ਵੇਖਣ ਆ, ਤਾਂ ਮੈਂ ਆਨੀ ਆ।
ਇਹ ਤੇ ਗੱਲ ਹੈਗੀ। ਹਾਂਜੀ ਓਦਾਂ ਇਹ ਤੇ ਓਦਾਂ ਤੁਹਾਡੀ ਗੱਲ ਸਹੀ ਓਦਾਂ ਸਮਝਾਈਦਾ ਤੇ ਬੜਾ, ਹੁਣ ਤੁਹਾਨੂੰ ਪਤਾ ਹੀ ਆ।
ਨਹੀਂ ਚਾਚਾ ਜੀ ਬਹਿੰਦੇ ਨਹੀਂ ਹੈਗੇ, ਲਵ ਵੀ ਬਥੇਰਾ ਸਮਝਾਉਂਦੇ ਆ ਵੀ ਚਾਚਾ ਜੀ ਛੱਡ ਛੱਡੋ ਹੁਣ ਕੰਮ, ਤਾਂ ਆਂਦੇ ਵੀ ਮੇਰੀ ਆਦਤ ਆ, ਜੇ ਮੈਂ ਕੰਮ ਨਾ ਕਰੂੰਗਾ ਤੇ ਮੈਂ ਤੇ ਮੰਜੇ ਤੇ ਏਦਾਂ ਲੱਗਦਾ ਜਿੱਦਾਂ ਬਿਮਾਰ ਵਾਂ।
ਆਹੋ। ਹਾਂਜੀ ਆਹੋ ਏਦਾਂ ਹੀ ਆਂਦੇ ਨੇ ਗਾੜੀ। ਚਲੋ ਕੋਈ ਗੱਲ ਨਹੀਂ, ਆਪੇ ਥੋੜਾ ਬਹੁਤਾ ਟਾਈਮ ਕਰਕੇ ਤੇ ਫਿਰ ਹਟ ਜਾਣਗੇ।
ਤੇ ਸਮਣ ਕਿੱਥੇ ਆ? ਉਹ ਨੀ ਮੈਨੂੰ ਦਿਖੀ ਹੈਗੀ।
ਇੱਥੇ ਹੋਣੀ ਆ ਭਾਬੀ ਜੀ, ਉਹਨੇ ਕਿੱਥੇ ਜਾਣਾ ਵਾ।
ਗੁਰਲੀਨ।
ਤੂੰ ਇੱਥੇ ਇਕੱਲੀ ਬੈਠੀ ਆ, ਉਹਨਾਂ ਲੜੀ ਆ?
ਨਹੀਂ ਨਹੀਂ ਲੜਨਾ ਕਾਹਲੀ ਭਾਬੀ ਜੀ, ਮੈਂ ਸੋਚਿਆ ਚੱਲ ਤੁਸੀਂ ਦੋਵੇਂ ਡੇ ਜੇ ਗੱਲਾਂ ਕਰਨ ਤੇ ਕਰ ਲਓ, ਕੋਈ ਗੱਲ ਨਹੀਂ।
ਗੱਲਾਂ ਕਾਹਦੀਆਂ ਕਰਨੀਆਂ ਈ? ਨਵ ਦਾ ਮੈਂ ਕਿਹਾ ਕਰਦੀ ਏ ਵਿਆਹ।
ਵਿਆਹ ਭਾਬੀ ਜੀ ਐਡੀ ਛੇਤੀ?
ਹੋਰ ਕਰਦੀ ਏ, ਬਾਅਦ ਚ ਤੇਰਾ ਨੀ ਕਰਨਾ ਹੈਗਾ ਅਸੀਂ।
ਮੇਰੇ ਨੂੰ ਤੇ ਹਾਲੇ ਟਾਈਮ ਹੈਗਾ ਆ, ਤੇ ਉਹ ਤੇ ਚੱਲ ਮੰਗਣੀ ਹੋਈ ਆ ਹਾਲੇ ਤੇ ਵੈਸੇ ਮੁੰਡੇ ਵਾਲੇ ਕੀ ਕਹਿੰਦੇ ਆ?
ਮੁੰਡੇ ਵਾਲੇ ਨੀ ਕੱਖ ਵੀ ਆਂਦੇ, ਉਹਦੀ ਪਿੰਦਰ ਦੀ ਭੈਣ ਕਾਹਲੀ ਪਈ ਆ, ਉਹਨਾਂ ਨੇ ਬਾਹਰ ਜਾਣਾ ਸੀ। ਉਹ ਆਂਦੇ ਵੀ ਚੱਲ ਸਾਡੇ ਹੁੰਦਿਆਂ ਹੀ ਹੋ ਜੇ ਵਿਆਹ, ਬਾਅਦ ਚ ਤੈਨੂੰ ਪਤਾ ਬਾਹਰ ਦੇ ਕੰਮਾਂ ਦਾ ਕੀ ਪਤਾ ਛੁੱਟੀ ਮਿਲਣੀ ਕਿ ਨਹੀਂ, ਤੇ ਨਾਲੇ ਭੈਣਾਂ ਨੂੰ ਚਾਅ ਹੁੰਦਾ ਭਰਾਵਾਂ ਦੇ ਵਿਆਹ ਦਾ।
ਆਹੋ ਉਹ ਤੇ ਗੱਲ ਹੈਗੀ ਆ, ਤੇ ਫਿਰ ਇਹ ਗੱਲ ਡੈਡੀ ਨਾਲ ਕਰਨੀ ਸੀ।
ਡੈਡੀ ਤੇਰੇ ਨੂੰ ਤੇ ਪਤਾ ਵਾ, ਤੇ ਮੈਂ ਤਾਂ ਨਵ ਨੂੰ ਪੁੱਛਣ ਆਈ ਹਾਂ ਵੀ ਕਿੱਦਾਂ ਤੂੰ ਦੱਸ ਕਰ ਦਈਏ।
ਤੇ ਉਹ ਕੀ ਆਂਦੀ?
ਉਹ ਆਂਦੀ ਭਾਬੀ ਜੀ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਕਰ ਲਓ, ਤੇ ਮੈਂ ਕੋਈ ਗੱਲ ਨਹੀਂ ਜਾ ਕੇ ਕਰਾਂਗੀ ਲਵ ਨਾਲ ਗੱਲ, ਤੇ ਕੋਈ ਗੱਲ ਨਹੀਂ ਕਰ ਦੋ ਉਹਨਾਂ ਨੂੰ। ਹਾਂ।
ਅੱਛਾ ਭਾਬੀ ਜੀ, ਉਹ ਤੇ ਠੀਕ ਹੈ। ਮੈਂ ਤੁਹਾਨੂੰ ਇਹਦੀ ਇੱਕ ਗੱਲ ਦੱਸਾਂ, ਇਹਦਾ ਨਾ ਜਨਮ ਦਿਨ ਆਉਣ ਵਾਲਾ ਵਾ ਤੇ ਕੱਲ ਭਾਜੀ ਦਾ ਫੋਨ ਆਉਣ ਡਿਆ ਸੀ ਵੀ ਤਾਂ ਆ ਜੀ, ਤੇ ਸਕੂਲੋਂ ਜਦੋਂ ਫ੍ਰੀ ਹੁੰਨੀ ਆ ਤੇ ਕੋਈ ਗਿਫਟ ਗੁਫਟ ਲੈ ਕੇ ਦੇਣੇ ਹੋਣੇ ਉਹਨਾਂ ਨੇ, ਸੂਟ ਕਹਿਣ ਡੇ ਸੀ ਖਰੇ ਵੀ ਚੱਲ ਆ ਜੀ ਤੇ ਤੈਨੂੰ ਲੈ ਦਾਂਗੇ।
ਅੱਛਾ। ਹਾਂਜੀ।
ਤੇ ਇਹਨੂੰ ਮੈਂ ਸਮਝਾ ਕੇ ਵੀ ਘੱਲਿਆ ਸੀ ਵੀ ਤੂੰ ਨਾ ਵਧੀਆ ਜਿਹੇ ਸੂਟ ਨੂੰ ਹੱਥ ਪਾਈ ਹਨਾ, ਬਾਅਦ ਚ ਅਗਲੇ ਇਹ ਨਾ ਕਹਿਣ ਕਿ ਕੁੜੀ ਨੂੰ ਤੇ ਕੱਪੜੇ ਖਰੀਦਣ ਦੀ ਜਾਂਚ ਨਹੀਂ ਹੈਗੀ।
ਹਾਂ
ਤੇ ਇਹਨੇ ਆਉਣ ਤੋਂ ਹੀ ਮਨਾ ਕਰਤਾ, ਜਾਣ ਤੋਂ ਹੀ।
ਹਾਂ ਨਹੀਂ ਗਈ ਹੈਗੀ?
ਇਹ ਗਈ ਨਹੀਂ ਐਵੇਂ ਹੀ।
ਤੂੰ ਉਹਦਾ ਨੀ ਸਮਝਾਇਆ ਹੈ ਹੀ?
ਮੈਂ ਤੇ ਕਿਹਾ ਸੀ ਵੀ ਚੱਲ ਜੀ ਤੇ ਜਿਹੜਾ ਗਿਫਟ ਲੈ ਕੇ ਦੇਣਗੇ ਜਾਂ ਸੂਟ ਵੀ ਲੈ ਕੇ ਦੇਣਗੇ ਤੇ ਚੰਗਾ ਜਿਹਾ ਲਈ, ਬਾਅਦ ਚ ਅਗਲੇ ਕਹਿਣ ਨਾ ਵੀ ਇਹਨੂੰ ਤੇ ਕੁਛ ਖਰੀਦਣ ਦੀ ਜਾਂਚ ਨਹੀਂ ਆ।
ਨਹੀਂ ਚੱਲ ਕੋਈ ਗੱਲ ਨਹੀਂ, ਮੈਂ ਤੇ ਇਹ ਆਨੀ ਹਾਂ ਚੱਲ ਚੱਲ ਜਾਂਦੀ।
ਤੇ ਇੱਕ ਦਿਨ ਨਾ ਅੱਗੇ ਵੀ ਫੋਨ ਆਇਆ ਸੀ, ਇੱਥੇ ਬੈਠੀ ਲਸਣ ਛਿੱਲਣ ਡਈ ਸੀ ਤੇ ਦੋ ਤਿੰਨ ਵਾਰੀ ਅੰਦਰ ਫੋਨ ਵੱਜਿਆ ਤੇ ਇਹਨੇ ਚੁੱਕਿਆ ਹੀ ਨਹੀਂ। ਫਿਰ ਮੈਨੂੰ ਕਿਹਾ ਕੋਈ ਇਹੋ ਜਿਹਾ ਨਾ ਬਹਾਨਾ ਲਾਈ ਕਿ ਉਹ ਸੋਚਣ ਕਿ ਜਾਣ ਕੇ ਨਹੀਂ ਚੁੱਕਿਆ।
ਅੱਛਾ
ਤੇ ਉਦਣ ਵੀ ਇਹਦੀ ਮੰਮਾ ਮੰਮੀ ਨੇ ਵੀ ਨਾਲ ਆਉਣਾ ਸੀਗਾ ਭਾਜੀ ਦੀ ਨੇ, ਤੇ ਕਹਿੰਦੇ ਸੀ ਵੀ ਆ ਜੀ ਤੇ ਇਹ ਕੋਈ ਸ਼ਾਪਿੰਗ ਸ਼ੂਪਿੰਗ ਕਰਨੀ ਆ, ਵੀ ਚੱਲ ਤੈਨੂੰ ਨਾਲ ਲੈ ਲੈਨੇ ਆ।
ਅੱਛਾ।
ਤੇ ਉਦਣ ਵੀ ਨਹੀਂ ਗਈ ਹੈਗੀ। ਇੱਕ ਤੇ ਇਹ ਸੰਗਦੀ ਵੀ ਬੜਾ ਆ।
ਚੱਲ ਸੰਗਣਾ ਕਾਹਤੋਂ, ਹੁਣ ਜਦੋਂ ਰਿਸ਼ਤਾ ਹੀ ਆਪਣੇ ਹੱਥੀਂ ਕੀਤਾ ਵਾ ਤੇ ਚੱਲ ਇਹ ਮਿਲੇ ਚਲੇਗੀ ਫਿਰ ਪਤਾ ਲੱਗ ਜਾਂਦਾ ਵਾ। ਇਹ ਵੀ ਰਚ ਮਿਚ ਜਾਂਦਾ ਧੀ ਪੁੱਤ।
ਹਾਂ, ਇਹ ਤੇ ਗੱਲ ਹੈਗੀ। ਭਾਬੀ, ਜਦੋਂ ਫੋਨ ਵੀ ਆ ਜਾਂਦਾ ਨਾ ਤੇ ਉਹ ਵੀ ਡਰ ਡਰ ਕੇ ਚੁੱਕਦੀ। ਮੈਨੂੰ ਆਖ ਤੂੰ ਹੀ ਚੁੱਕ ਲਾ। ਮੈਂ ਕਹਿੰਨੀ ਆ ਵੀ ਰਿਸ਼ਤਾ ਤੇਰਾ ਹੋਇਆ ਕਿ ਮੇਰਾ ਹੋਇਆ ਵਾ? ਮੈਨੂੰ ਕਹਿੰਦੀ ਆ ਫੋਨ ਚੁੱਕ ਲਾ, ਫਰਜ਼ ਤੇ ਤੇਰਾ ਹੀ ਬਣਦਾ ਵਾ।
ਉਹ ਝੱਕਦੀ ਰਹਿੰਦੀ ਹੈ, ਤੈਨੂੰ ਪਤਾ ਸਹੀ ਆ।
ਹਾਂ, ਬਹੁਤ ਹੀ ਡਰਪੋਕ ਜੀ ਆ।
ਤੇ ਚੱਲ ਕੋਈ ਗੱਲ ਨਹੀਂ, ਆਪੇ ਵੇਖੀ ਚੁੱਕਿਆ ਕਰਨਾ।
ਆਹੋ, ਫਿਰ ਜਦੋਂ ਆਪੇ ਉੱਥੇ ਚਲ ਗਈ ਝਾਕੇ ਸਾਰੇ ਖੁੱਲ ਜਾਣੇ ਆ। ਹੁਣ ਹੋਣੀ ਕਰਦੀ ਆ। ਨਾਲੇ ਭਾਬੀ ਰਿਸ਼ਤਾ ਤੇ ਹੋਇਆ ਵਾ ਤੇ ਵਿਆਹ ਵੀ ਹੋਣਾ ਹੀ ਆ, ਤੇ ਜਦੋਂ ਇਹਦਾ ਵਿਆਹ ਹੋ ਗਿਆ ਨਾ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵੀ ਮੇਰਾ ਤੇ ਜੀ ਨਹੀਂ ਲੱਗਣਾ।
ਸਮਣ ਏਦਾਂ ਨਾ ਨਵ ਨੂੰ ਨਾ ਕਹੀ ਹੈਗੀ, ਤੈਨੂੰ ਪਤਾ ਸਹੀ ਹੈ, ਨਿੱਕੀ ਜਿਹੀ ਗੱਲ ਦਿਲ ਤੇ ਲਾ ਲੈਂਦੀ ਆ। ਤੇ ਕੋਈ ਗੱਲ ਨਹੀਂ, ਥੋੜਾ ਜਿਹਾ ਟਾਈਮ ਪਾ ਕੇ ਤੇ ਅਸੀਂ ਤੇਰਾ ਵੀ ਵਿਆਹ ਕਰ ਦੇਣਾ ਵਾ।
ਭਾਬੀ, ਤੁਸੀਂ ਤੇ ਹੁਣ ਮੇਰੇ ਪਿੱਛੇ ਪੈ ਗਏ। ਨਵ ਹੋ ਦਾ ਹੋ ਗਿਆ ਤੇ ਹੁਣ ਤੁਹਾਡਾ ਮੇਰੇ ਵੱਲ ਧਿਆਨ ਵੀ ਹੋ ਗਿਆ ਵਾ। ਕੋਈ ਨਹੀਂ, ਹਾਲੇ ਨਵ ਦਾ ਹੋ ਲੈਣ ਦੋ, ਫਿਰ ਮੇਰਾ ਸੋਚਿਓ।
ਸੋਚਣਾ ਕੀ ਆ, ਕੀ ਪਤਾ ਅਸੀਂ ਦੋਵਾਂ ਨੂੰ ਤੁਹਾਨੂੰ ਤੋਰ ਦੇਣਾ ਇਕੱਠਿਆਂ ਹੀ।
ਤੁਸੀਂ ਗੱਲ ਤੇ ਐਂ ਕਾਂਡੇ ਜਿੱਦਾਂ ਮੁੰਡਾ ਵੇਖਿਆ ਹੀ ਹੁੰਦਾ ਮੇਰੇ ਲਈ ਵੀ।
ਕੋਈ ਗੱਲ ਨੀ, ਵੇਖ ਲਾਂਗੇ, ਕੀ ਪਤਾ ਅਸੀਂ ਵੇਖਿਆ ਨੀ, ਤੈਨੂੰ ਦੱਸਣ ਹੀ ਨੀ ਡੇ।
ਮੰਮੀ, ਆ ਜਾਓ ਇੱਥੇ।
ਗੁਰਲੀਨ ਕਿੱਥੇ ਗਈ ਆ?
ਗੁਰਲੀਨ ਮੰਮੀ ਉਹ ਨਵ ਨਾਲ ਗਈ ਏ।
ਅੱਛਾ, ਨਵ ਘਰ ਗਈ।
ਹਾਂਜੀ, ਕੰਮ ਹੀ ਕੋਈ?
ਨਹੀਂ, ਕੰਮ ਤੇ ਕੋਈ ਨਹੀਂ, ਵੈਸੇ ਮੈਂ ਵੇਖਣ ਡਈ, ਮੈਂ ਪਤਾ ਨੀ ਕਿੱਥੇ ਗਈ ਆ।
ਅੱਛਾ, ਕੋਈ ਨਹੀਂ, ਆ ਜਾਂਦੀ ਆ ਉਹ। ਤੇ ਨਾਲੇ ਮੰਮੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਉਹ ਨਾ ਨਵ ਦੇ ਵਿਆਹ ਦੀ ਹੁਣ ਗੱਲ ਚੱਲਣ ਡਈ ਆ।
ਅੱਛਾ।
ਚਾਚਾ ਜੀ ਡੇ ਕਹਿਣ ਵੀ ਉਹਨਾਂ ਨੂੰ ਫੋਨ ਫਾਨ ਵਾਲੇ ਆਇਆ ਸੀ ਉੱਧਰੋਂ ਕੋਈ, ਤੇ ਕਹਿਣ ਡੇ ਵੀ ਕਿੱਦਾਂ ਮਤਲਬ ਸਲਾਹ ਪੁੱਛ ਡੇ ਆ ਕਰਨ ਵੀ ਚੁੰਨੀ ਚੜਾਵਾ ਕੇ ਜਾਂ ਮਤਲਬ ਵਿਆਹ ਦਾ ਕਰੀਏ ਪ੍ਰੋਗਰਾਮ ਪੂਰਾ।
ਹੂੰ। ਅੱਛਾ।
ਬਾਕੀ ਤੁਸੀਂ ਵੀ ਆਪਣਾ ਕੋਈ ਮਤਲਬ ਚਲੋ ਮਨ ਦਾ ਵਿਚਾਰ ਲਓ, ਸਿਆਣੇ ਜੇ, ਵੀ ਕਿੱਦਾਂ ਕਰਨਾ ਸਹੀ ਰਹੂਗਾ।
ਉਹ ਤਰ੍ਹਾਂ ਮੁੰਡੇ ਵਾਲੇ ਕੀ ਆਂਦੇ ਆ, ਵਿਆਹ ਆਂਦੇ ਕਿ ਚੁੰਨੀ ਚੜਾਵਾ ਕਰ ਲੈਣਗੇ?
ਮੰਮ ਉਹਨਾਂ ਤੋਂ ਮੰਮੀ ਕੋਈ ਗੱਲ ਨਹੀਂ ਕੀਤੀ ਹੈਗੀ।
ਅੱਛਾ।
ਹਾਂਜੀ।
ਤੇ ਉਹ ਤਰ੍ਹਾਂ ਫਿਰ ਜੇ ਨਾ ਹੋਵੇ ਤੇ ਚੁੰਨੀ ਚੜਾਵਾ ਕਰ ਦਿੰਨੇ ਆ।
ਪਰ ਮੇਰੀ ਤੇ ਮੰਮੀ ਮਨ ਦੀ ਰਾਇ ਹੋਰ।
ਹੂੰ।
ਮੈਂ ਚਾਹੁੰਦਾ ਵੀ ਆਪਾਂ ਏਦਾਂ ਕਰਦੇ, ਵਿਆਹ ਕਰਦੇ, ਕਿਉਂਕਿ ਮੰਨ ਲਓ ਨਾ ਵਿਚਾਰਾ ਉਹਨਾਂ ਕੋਲ ਲੈਣਾ ਨਾ ਦੇਣਾ, ਤੇ ਟੂਮ ਛੱਲਾ ਵੀ ਕੋਈ ਨਹੀਂ ਆ।
ਹੂੰ।
ਉਹ ਆਂਦੇ ਵੀ ਸਰੋਪਿਆਂ ਨਾਲ ਮਿਲਣੀ ਕਰਾਉਣੀ ਹੈ ਜਿਹੜੀ ਵੀ ਕਰਾਉਣੀ ਹੈ।
ਅੱਛਾ।
ਤੇ ਫਿਰ ਸਾਡਾ ਇੰਨਾ ਤਾਂ ਫਰਜ਼ ਬਣਦਾ ਨਾ ਵੀ ਜਿਹੜੇ ਕੋਈ ਉਹਨਾਂ ਦੇ ਦੋ ਚਾਰ ਭੈਣ ਭਰਾ ਹੋਣ, ਮੰਨ ਲਓ ਇੱਧਰੋਂ ਵੀ ਇਕੱਠੇ ਹੋਣੇ ਤੇ ਉੱਧਰੋਂ ਵੀ ਹੋਣੇ, ਤੇ ਇਹ ਆ ਵੀ ਸੇਵਾ ਪਾਣੀ ਤਾਂ ਅਗਲੇ ਦੀ ਚੰਗੀ ਤਰ੍ਹਾਂ ਹੋਵੇ।
ਹਾਂ। ਆਹੋ, ਤੇ ਉਸ ਤਰ੍ਹਾਂ ਚਾਚੇ ਆਪਣੇ ਨੂੰ ਪੁੱਛਣਾ ਸੀ, ਉਹ ਕੀ ਆਂਦਾ ਸੀ?
ਚਾਚਾ ਵੀ ਗੱਲ ਮੇਰੇ ਤੇ ਹੀ ਸੁੱਟ ਦਿੰਦਾ ਮੰਮੀ, ਤੇ ਤੁਹਾਨੂੰ ਪਤਾ ਤੇ ਹੈ ਸੁਭਾਅ ਦਾ, ਉਹ ਆਂਦਾ ਵੀ ਵੇਖ ਲੈ ਲਵ ਜਿੱਦਾਂ ਤੈਨੂੰ ਠੀਕ ਲੱਗਦਾ।
ਅੱਛਾ।
ਤੇ ਫਿਰ ਇਹ ਆ ਵੀ ਮੈਂ ਨਾ ਵੀ ਮੁੜ ਕੇ ਕੱਲਿਆ ਮੇਰਾ ਨਾ ਨਾ ਫੈਸਲਾ ਹੋਵੇ, ਵੀ ਇੱਕੋ ਜਿਹੀ ਰਾਇ ਸਾਰਿਆਂ ਦੀ ਹੋਏ। ਉਦਾਂ ਮੈਂ ਚਾਚਾ ਜੀ ਨੂੰ ਇੱਕ ਗੱਲ ਕਹਿਤੀ, ਮੈਂ ਤੁਸੀਂ ਵਿਚੋਲਿਆਂ ਰਾਹੀਂ ਪੁੱਛੋ ਉਹਨਾਂ ਦਾ ਵਿਚਾਰ ਕੀ ਆ।
ਆਹੋ, ਚਲੋ ਉਹਨਾਂ ਦੀ ਵੀ ਸਲਾਹ ਚਾਹੀਦੀ, ਮੁੜ ਕੇ ਉਹ ਕਹਿ ਦੇਣ ਕਿ ਸਾਡੇ ਭੈਣ ਭਰਾ ਇਹ ਤੇ ਇਹਨਾਂ ਨੇ ਕੋਈ ਸੇਵਾ ਪਾਣੀ ਨਹੀਂ, ਚਾਹ ਪਾਣੀ ਨਹੀਂ ਕੋਈ ਚੱਜ ਦਾ ਪਿਆ ਲਿਆ।
ਹਾਂ, ਤੇ ਨਾਲੇ ਇੱਕ ਗੱਲ ਹੋਰ ਵੀ ਆ ਮੰਮੀ, ਹੁਣ ਮੰਨ ਲਓ ਝੋਨਾ ਝਾਨਾ ਸੁੱਟਿਆ ਵਾ, ਕੋਈ ਦੋ ਰੁਪਈਏ ਚਲੋ ਕੋਲ ਮਹਾਰਾਜ ਦੇ ਧਿਆਨ ਆਇਆ ਵੀ ਹੈ ਹੀ ਆ ਮਾੜੇ ਚੰਗੇ, ਤੇ ਇਹ ਆ ਵੀ ਰਲ ਮਿਲ ਕੇ ਕਰ ਲਾਂਗੇ।
ਸਲਾਹ ਨਾਲ ਹੀ ਆ ਹੁਣ ਇਹ ਤੇ ਕੰਮ। ਹੂੰ। ਆਹ ਨਹੀਂ, ਉਹ ਤੇ ਹੈਗੇ।
ਜੇ ਕੋਈ ਐਟ ਏ ਟਾਈਮ ਕੋਈ ਥੋੜੀ ਬਹੁਤੀ ਤੋੜ ਫੋੜ ਲੱਗੂਗੀ ਤੇ ਇੰਨਾ ਕੁ ਤੇ ਕੋਈ ਹੈ ਹੀ ਆ, ਸੱਜਾ ਖੱਬਾ ਕਰ ਲਾਂਗੇ, ਕੋਈ ਚਿੰਤਾ ਦਾ ਕੰਮ ਨਹੀਂ ਹੈਗਾ।
ਚਲੋ ਕਰ ਲਓ ਸਲਾਹ ਤੁਸੀਂ ਫਿਰ ਦੋਵੇਂ।
ਹਾਂ, ਨਹੀਂ ਤੁਹਾਡੇ ਨਾਲ ਹੀ ਆ। ਜੇ ਮੰਨ ਲਓ ਕਿਤੇ ਹੋਰ ਕਰਦੇ ਤੇ ਮੰਨ ਲਓ ਅਗਲਿਆਂ ਨੂੰ ਸਾਰਾ ਕੁਝ ਦੇਣ ਲੈਣ ਵੀ ਨਾਲ ਕਰਨਾ ਪੈਂਦਾ, ਕਿਤੇ ਕਰਨਾ ਵੀ ਪੈਂਦਾ ਦਾਜ ਦੂਜਾ ਤੀਜਾ, ਤੇ ਫਿਰ ਵੀ ਸਬਰ ਕਰਨਾ ਸੀ।
ਹੂੰ। ਆਹੋ, ਨਹੀਂ ਮੈਂ ਹੋਣਾ ਹੀ ਨਾ ਵੀ ਮੁੰਡਾ ਵੀ ਨੌਕਰੀ ਵਾਲਾ ਲੱਭਾ ਵਾ ਤੇ ਕਰਨ ਵੀ ਕੁਛ ਨਹੀਂ ਡਏ, ਬਿਲਕੁਲ ਹੀ ਥੋੜੇ ਗਰਕੇ ਆਏ।
ਹੂੰ, ਉਦਾਂ ਮੈਂ ਤਾਂ ਨਾ ਤੁਹਾਡੇ ਹਿਸਾਬ ਨਾਲ ਉਦਾਂ ਜੇ ਚਲੋ ਬਹੁਤਾ ਨਹੀਂ ਤੇ ਮੁੰਡੇ ਨੂੰ ਕੋਈ ਥੋੜੀ ਬਹੁਤੀ ਸੋਹਣੀ ਚੀਜ਼ ਪਾ ਦਈਏ ਇੱਕ ਦੋ ਕਿ ਜਾਂ ਨਹੀਂ ਸਹੀ ਰਹਿੰਦਾ ਫਿਰ ਕੰਮ?
ਹਾਲੇ ਜੇ ਮੁੰਡੇ ਵਾਲੇ ਕਹਿੰਦੇ ਆ ਨਾ ਕਿ ਨਹੀਂ ਸਾਨੂੰ ਕੁਛ ਚਾਹੀਦਾ, ਨਹੀਂ ਟੂਮ ਛੱਲਾ ਅਮ, ਚਾਹੀਦਾ, ਫਿਰ ਪਤਾ ਕੀ ਹੈ, ਜਦੋਂ ਤੁਰ ਤੁਰ ਪਈਏ ਨਾ ਤੇ ਫਿਰ ਬਦੋ ਬਦੀ ਖਰਚਾ ਵੱਧ ਜਾਂਦਾ ਵਾ।
ਹੂੰ ਹੂੰ।
ਤੇ ਹਾਲੇ ਤੁਸੀਂ ਚੁੱਪ ਹੀ ਕੀਤੇ ਰਹੋ, ਜਦੋਂ ਕੱਲ ਨੂੰ ਫੇਰਾ ਪਾਉਣ ਆਊਗਾ ਨਾ ਘਰ, ਫਿਰ ਵੇਖ ਲਾਂਗੇ।
ਚਲੋ। ਹੂੰ ਹੂੰ। ਚਲੋ ਮੰਮੀ ਕੋਈ ਗੱਲ ਨਹੀਂ, ਮੈਂ ਤਾਂ ਸਿਰਫ ਤੁਹਾਡੀ ਉਹ ਸਲਾਹ ਹੀ ਲੈਣ ਡਿਆ ਵਾਂ, ਕਿਉਂਕਿ ਅਸੀਂ ਫਿਰ ਵੀ ਨਿਆਣੇ ਆ, ਜਿੱਥੇ ਜਿਹੜੀ ਚੀਜ਼ ਚੰਗੀ ਲੱਗੇ ਉਸ ਹਿਸਾਬ ਨਾਲ ਆਪਾਂ ਕਰ ਲਾਂਗੇ।
ਉੱਥੇ ਫਿਰ ਮੁੰਡੇ ਨੂੰ ਪਾਈ, ਫਿਰ ਬਦੋ ਬਦੀ ਭੈਣ ਭਰਾ ਕਹਿ ਦਿੰਦੇ ਲੈ ਮਾਮੇ ਦੀ ਮਿਲਣੀ ਨਹੀਂ ਕਰਾਈ, ਇਹਨਾਂ ਮਾਂ ਦੀ ਨਹੀਂ ਕਰਾਈ, ਪਿਓ ਦੀ ਨਹੀਂ ਕਰਾਈ, ਇਸ ਤਰ੍ਹਾਂ ਗੱਲਾਂ ਫਿਰ ਵੱਧ ਹੀ ਜਾਂਦੀਆਂ।
ਆਹੋ ਇਹ ਤੇ ਗੱਲ ਹੈ, ਦੁਨੀਆਦਾਰੀ ਆ, ਹਰੇਕ ਦੇ ਭੈਣ ਭਰਾ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਕੋਈ ਖੁਸ਼ ਵਾਲਾ ਹੁੰਦਾ ਵਾ, ਕੋਈ ਵਿੱਚ ਉਦਾਂ ਦਾ ਵੀ ਹੁੰਦਾ ਵਾ।
ਹਾਂ। ਹਾਂ।
ਚਲੋ ਕੋਈ ਨਹੀਂ, ਮਹਾਰਾਜ ਟਾਈਮ ਵਧੀਆ ਲਾਇਆ ਤੇ ਮੈਂ ਚੱਲਾ ਜੇ ਮੋਟਰ ਨੂੰ ਚੱਕਰ ਮਾਰਨ, ਤੇ ਫਿਰ ਤੁਸੀਂ ਕੋਈ ਗੱਲ ਨਹੀਂ ਥੋੜਾ ਜਿਹਾ ਆਪਣੇ ਮਨ ਨਾਲ ਵੀ ਸਲਾਹ ਕਰਿਓ ਜਿੱਦਾਂ ਵੀ।
ਹੂੰ। ਹੂੰ। ਹਾਂ, ਨਹੀਂ ਠੀਕ ਆ, ਕੋਈ ਗੱਲ ਨੀ। ਉਹਦੇ ਨਾਲ ਆਵਾ ਮੇਰੀ ਗੱਲ ਸੁਣ। ਹਾਂ, ਮੇਰਾ ਇਰਾਦਾ ਇਹ ਆ ਕਿ ਆਪਾਂ ਨਵ ਦੇ ਕੰਨਾਂ ਨੂੰ ਕੁਛ ਪਾ ਦਾਂਗੇ।
ਹਾਂਜੀ। ਹਾਂ ਮੰਮੀ, ਆਹ ਗੱਲ ਵਧੀਆ ਜੇ, ਕਿਉਂਕਿ ਮੈਨੂੰ ਵੀ ਇਦਾਂ ਲੱਗਣ ਡਿਆ ਵੀ ਧੀ ਆਪਣੀ ਨੂੰ ਸੱਖਣੀ ਜੀ ਘਰੋਂ ਘੱਲੀਏ ਤੇ ਚੰਗਾ ਜਿਹਾ ਨਹੀਂ ਲੱਗਦਾ।
ਆਹੋ।
ਸਾਰਾ ਕੁਝ ਤਾਂ ਮਾਲਕ ਨੇ ਉਹਦੇ ਪੈਰਾਂ ਪਿੱਛੇ ਦਿੱਤਾ ਹੀ ਆ, ਤੇ ਚਲੋ ਜਿੰਨਾ ਹੋ ਸਕਦਾ ਉਹਨਾਂ ਤੇ ਕਰੀਏ, ਹਨਾ।
ਨਹੀਂ ਨਹੀਂ, ਧੀਆਂ ਦੇ ਕੰਨ ਤੇ ਕੱਜੀ ਕੱਜਦੇ ਹੀ ਆ ਨਾ ਮਾਪੇ, ਇੰਨਾ ਕੁ ਤੇ ਬਣਦਾ ਹੀ ਆ, ਤੇ ਉਹ ਕੋਈ ਗੱਲ ਨਹੀਂ, ਅਸੀਂ ਪਾ ਦਾਂਗੇ।
ਹਾਂਜੀ। ਚਲੋ ਇਦਾਂ ਹੀ ਕਰਦੇ ਆ, ਠੀਕ ਹੈ ਤੁਹਾਡੀ ਗੱਲ ਬਿਲਕੁਲ।
ਹਾਂ, ਚਲੋ ਠੀਕ ਆ ਫਿਰ, ਵੇਖਿਆ ਤੂੰ ਤੇ।
ਹੂੰ।